ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ, ਐਮਐਲਏ ਹਲਕਾ ਅਜਨਾਲਾ। ਮੈਂ ਹੁਣੇ ਹੀ ਟਵੀਟ ਦੇਖ ਰਿਹਾ ਸੀਗਾ, ਬੀਜੇਪੀ ਦਾ ਟਵੀਟ ਆ ਗਿਆ ਕਿ ਉਹਨਾਂ ਨੇ ਮਤਲਬ ਜਿਹੜਾ ਲੋਕ ਸਭਾ ਦੇ ਵਿੱਚ ਪਹਿਲੀ ਦਸੰਬਰ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ ਸੀਗਾ, ਜਿਹੜਾ ਚੰਡੀਗੜ੍ਹ ਦੇ ਲਈ ਇੱਕ ਸੌ ਇਕੱਤੀਵੀਂ ਸੋਧ ਬਿੱਲ ਜਿਹੜਾ ਪੇਸ਼ ਕਰਨਾ ਹੈ, ਉਹ ਕਹਿੰਦੇ ਅਸੀਂ ਨਹੀਂ ਪੇਸ਼ ਕਰ ਰਹੇ। ਮੈਂ ਸਮਝਦਾ ਕਿ ਇੰਨੀ ਆਵਾਜ਼ ਬੁਲੰਦ ਕਰਨ ਵਾਲੀ ਪੰਜਾਬੀਆਂ ਦੀ ਇੱਕ ਇਹ ਵੱਡੀ ਮਤਲਬ ਜਿਹੜੀ ਸਮਝ ਲਓ ਕਿ ਜਿੱਤ ਹੀ ਲਾ ਲਓ ਕਿ ਆਪਾਂ ਉਹਨਾਂ ਦਾ ਬਿੱਲ ਜਿਹੜਾ ਉਹ ਰੋਕ ਦਿੱਤਾ। ਇਹ ਪੱਕਾ ਕਿ ਬੀਜੇਪੀ ਪੰਜਾਬ ਵੱਲ ਬੜੀ ਬੁਰੀ ਨਜ਼ਰ ਨਾਲ ਦੇਖਦੀ ਹੈ। ਉਹਨੂੰ ਆਪਾਂ ਸ- ਰੜਕਦੇ ਹਾਂ ਪੰਜਾਬ ਨੂੰ। ਉਹ ਕੋਈ ਨਾ ਕੋਈ ਕੋਸ਼ਿਸ਼ ਜਿਹੜੀ ਹੈ ਸਿੱਧੇ ਅਸਿੱਧੇ ਢੰਗ ਦੇ ਨਾਲ ਪੰਜਾਬ ਵਿਰੋਧੀ ਕੋਈ ਨਾ ਕੋਈ ਜਿਹੜਾ ਕਰਦੇ ਰਹਿੰਦੇ ਆ। ਉਹ ਸਾਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਉਹ ਪੰਜਾਬ ਨੂੰ ਜਿਹੜਾ ਖਤਮ ਕਰਨਾ ਚਾਹੁੰਦੇ ਆ, ਪਰ ਉਹ ਇਸ ਵਹਿਮ ਦੇ ਵਿੱਚ ਨੇ, ਉਹਨਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਪੰਜਾਬੀ ਏਡੀ ਛੇਤੀ ਕੋਈ ਦੱਬਣ ਵਾਲੀ ਕੌਮ ਨਹੀਂ। ਅਸੀਂ ਲੜਨਾ ਜਾਣਦੇ ਹਾਂ। ਅਸੀਂ ਸਿਆਸੀ ਜੰਗਾਂ ਸਾਡੇ ਵੱਡਿਆਂ ਵਡੇਰਿਆਂ ਨੇ ਲੜੀਆਂ। ਅਸੀਂ ਹਰ ਤਰ੍ਹਾਂ ਦੇ ਜ਼ਬਰ ਜ਼ੁਲਮ ਦੇ ਖਿਲਾਫ, ਹਰ ਤਰ੍ਹਾਂ ਦੀ ਧੱਕੇਸ਼ਾਹੀ ਦੇ ਖਿਲਾਫ ਲੜਦੇ ਰਹੇ ਹਾਂ, ਹੁਣ ਵੀ ਲੜਾਂਗੇ। ਜੇ ਤੁਸੀਂ ਕਦੇ ਵੀ ਇਹ ਕੋਸ਼ਿਸ਼ ਕੀਤੀ, ਚੰਡੀਗੜ੍ਹ ਬਾਰੇ ਕਦੀ ਕੁਝ ਸੋਚਿਆ, ਜੇ ਤੁਸੀਂ ਕਦੀ ਯੂਨੀਵਰਸਿਟੀ ਦੇ ਬਾਰੇ ਚ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਰੇ ਸੋਚਿਆ, ਤੇ ਸਰ ਅਸੀਂ ਤਾਂ ਮਤਲਬ ਜਿਹੜਾ ਇਹ ਮਤਲਬ ਆਪਣਾ ਜਿਹੜਾ ਸੰਘਰਸ਼ ਆ ਉਹ ਵਿੱਢਣ ਲਈ ਬਿਲਕੁਲ ਤਿਆਰ ਬਰ ਤਿਆਰ ਰਹਿੰਦੇ ਹਾਂ। ਕਿਸੇ ਵੀ ਕਿਸਮ ਦਾ ਪੰਜਾਬ ਦੇ ਵਿਰੋਧੀ ਤੁਸੀਂ ਕੋਈ ਵੀ ਸਟੈਂਡ ਲਓਗੇ, ਤੁਸੀਂ ਕੋਈ ਵੀ ਚੰਡੀਗੜ੍ਹ ਦੇ ਬਾਰੇ ਚ ਗਲਤ ਹਰਕਤ ਕਰੋਗੇ ਤੇ ਤੁਹਾਡਾ ਡਟ ਕੇ ਪੰਜਾਬੀ ਵਿਰੋਧ ਕਰਨਗੇ। ਆਮ ਆਦਮੀ ਪਾਰਟੀ ਤੁਹਾਡਾ ਡਟ ਕੇ ਵਿਰੋਧ ਕਰੂਗੀ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਸਾਡੇ ਪ੍ਰਿਆ ਮੁੱਖ ਮੰਤਰੀ ਨੇ, ਉਹਨਾਂ ਦੀ ਅਗਵਾਈ 'ਚ ਪੰਜਾਬ ਦੇ ਹਿੱਤਾਂ ਲਈ ਜਿਹੜੀ ਹੈ ਆਪਣੀ ਜੰਗ ਜਾਰੀ ਰੱਖੂਗੀ ਔਰ ਤੁਹਾਨੂੰ ਪੰਜਾਬ ਵੱਲ ਜਾਂ ਚੰਡੀਗੜ੍ਹ ਵੱਲ, ਪੰਜਾਬ ਦੇ ਪਾਣੀ ਵੱਲ ਕਦੀ ਵੀ ਬੁਰੀ ਨਜ਼ਰ ਨਾਲ ਜਿਹੜਾ ਉਹ ਨਹੀਂ ਦੇਖਣ ਦਾਂਗੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਸੀਗਾ, ਹੁਣੇ ਟਵੀਟ ਆਇਆ ਉਹਦੇ ਸਭ ਲੋਕ ਕਿ ਜਿਹੜਾ ਕੱਲ੍ਹ ਤੋਂ ਲੈ ਕੇ, ਸ਼ਾਮ ਤੋਂ ਲੈ ਕੇ ਸਵੇਰ ਤੱਕ ਬਹੁਤ ਸਾਰੇ ਪੰਜਾਬੀ ਭਰਾਵਾਂ ਨੇ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੇ ਜਿਹੜੀ ਆਵਾਜ਼ ਬੁਲੰਦ ਕੀਤੀ ਸੀਗੀ। ਮੈਂ ਸਮਝਦਾ ਕਿ ਸਭ ਨੂੰ ਸਭ ਨੇ ਆਵਾਜ਼ ਬੁਲੰਦ ਕਰਕੇ ਜਿਹੜਾ ਜਿਹੜਾ ਉਹਨੂੰ ਮਤਲਬ ਆਪਾਂ ਡੱਕ ਲਿਆ, ਜਿਹੜਾ ਬਿੱਲ ਆਉਣਾ ਸੀਗਾ ਉਹਨੂੰ ਆਪਾਂ ਡੱਕ ਲਿਆ। ਹਾਲ ਦੀ ਘੜੀ ਸਾਡਾ ਜਿਹੜਾ ਇਹ ਟਲ ਗਿਆ ਕੰਮ, ਪਰ ਜਦੋਂ ਵੀ ਕਦੇ ਉਹ ਸਾਡੇ ਵੱਲ ਇੱਦਾਂ ਦੇਖਣਗੇ ਤੇ ਆਪਾਂ ਸਭ ਨੇ ਰਲ ਕੇ ਪੰਜਾਬੀਆਂ ਨੇ ਜਿਹੜਾ ਉਹ ਦਿੱਲੀ ਦੇ ਨਾਲ ਜੰਗ ਲੜਨੀ ਆ। ਇਹੀ ਮੈਂ ਤੁਹਾਨੂੰ ਕਹਿਣਾ।